ਕਰਦੇ ਹਾਂ ਬਾਈ ਜੀ ਸਭ ਠੀਕ ਹੋਣੇ। ਬਾਈ ਜੀ ਆਪਾਂ ਲੱਗ ਰਿਹਾ ਬੋਰ ਲਵਾਉਣ ਟੋਏ ਵਾਲੇ ਖੇਤ। ਅੱਜ ਬਾਈ ਜੀ ਪਹਿਲਾ ਦਿਨ ਹੈ ਬੋਰ ਲਾਉਣ ਦਾ, ਅੱਜ ਸ਼ੁਰੂ ਕਰਿਆ। ਚੱਲ ਰਿਹਾ ਕੰਮ ਆਪਣਾ ਬਾਈ ਜੋਰਾ ਸ਼ੋਰਾ ਨਾਲ। ਕਿੰਨਾ ਵਗ ਗਿਆ ਬੋਰਾ? ਕਿੰਨਾ ਵਗ ਗਿਆ? ਕਿੰਨਾ ਵਗ ਗਿਆ ਬੋਰਾ? ਹੈ? ਨੌ ਪੈਪਾਂ? ਅੱਛਾ, 90। ਬਾਈ, 90 ਫੁੱਟ ਬੋਰ ਵਗ ਗਿਆ ਆਪਣਾ ਇਹਦਾ। ਚੱਲ ਰਿਹਾ ਕੰਮ ਹੁਣ। ਤੇ ਇੱਧਰ ਆਪਣੀ ਪੌਦ ਬਾਈ ਤਿਆਰ ਹੋਣ ਵਾਲੀ ਹੈ। ਇੱਧਰ ਬਾਈ ਆਪਾਂ ਲਾਈ ਆਪਾਂ ਬਾਹਣ ਵਾਸਤੇ ਆਏ ਸੀ। ਚੱਲ ਰਿਹਾ ਪੂਰਾ ਕੰਮ ਜੋਰਾ ਸ਼ੋਰਾ ਨਾਲ। 100 ਤੋਂ ਵਗੇ ਜਾਏਗਾ, 100 ਤੋਂ ਉੱਪਰ ਆ। ਬਸ 100 ਤੋਂ ਉੱਪਰ ਤੋਂ ਵਗੇ ਜਾਏਗਾ।
ਹਾਂ।
ਹੈ ਨੇ?
120 ਲਾ ਦਿਆਂਗੇ।
ਹਾਂ, 120 ਲੱਗ ਜਾਏਗਾ। ਯਾ ਬਾਈ ਜੱਗਾ ਬੌਸ ਹੈ ਆਪਣਾ, ਜੱਗਾ ਬੌਸ। ਬਹੁਤ ਸਾਲ ਹੋ ਗਏ ਬਾਈ ਜੀ ਨੂੰ ਬੋਰਾ ਲਾਉਂਦੇ ਨੂੰ। ਆਪਣਾ ਘੱਟੋ ਘੱਟ ਪੰਜ ਛੇ ਬੋਰ ਲਾ ਗਿਆ ਬਾਈ। ਆਪਾਂ ਟੈਂਕੀ ਲਿਆ ਕੇ ਵੀ ਪਾਣੀ ਵਾਸਤੇ, ਕਿਉਂ ਲੋੜ ਪਵੇ ਬਾਈ, ਅਜੇ ਘੱਟੋ ਘੱਟ 200 ਫੁੱਟ ਤੱਕ ਲੋੜ ਪੜੇਗੀ ਪਾਣੀ ਦੀ, ਫੇਰ ਅੱਗੇ ਚੱਲ ਲੋੜ ਨਹੀਂ ਪੈਣੀ। ਉਹ ਚੱਲ ਰਿਹਾ ਆਪਣਾ ਕਿਰਾਇਆ ਨਾਲ ਦੀ ਨਾਲ ਟਰੈਕਟਰ ਅਗਰੇਤੀ ਕੀਤਾ ਬਾਈ ਨਾਲ ਦੀ ਨਾਲ। ਤੇ ਇੱਧਰ ਬਾਈ ਜੀ ਆਪਣੀ ਪੌਦ ਵੀ ਲੱਗ ਰਹੀ ਹੈ ਤਿਆਰ ਹੋਣਾ। ਤੇ ਆਹ PB 1 ਹੈ ਆਪਣੀ ਪੌਦ, PB 1 ਹੈ, ਕੁਛ 1509 ਹੈ, ਕੁਝ ਬਾਈ ਊਸ਼ਾ ਹੈ। ਦੋ ਤਿੰਨ ਬਾਅਦ ਹੀ ਲੱਗ ਰਹੀ ਹੈ ਬਾਈ ਇਹ ਲਾਣਾ। ਇੱਧਰ ਆਪਾਂ ਟਰੈਕਟਰ ਵੀ ਲਿਆ ਰੱਖਿਆ, ਧਰਤੀ ਪਾਉਣ ਵਾਲੀ ਰਹਿ ਰਹੀ ਹੈ, 2-2.5 ਕਿੱਲੇ ਉਹ ਪਾਵਾਂਗੇ। ਇਹ ਆ ਗਈ ਬੁੱਕੀ। ਭਾਈ ਹੁਣ ਜਾਏਗੀ ਅੰਦਰ ਆ, ਆਪੇ ਟੇਕਿਆ ਬਾਈ ਬੁੱਕੀ ਆਪੇ ਆ, ਬੰਦੇ ਦੀ ਲੋੜ ਨਹੀਂ ਹੈਗੀ, ਆਪੇ ਚੱਕਿਆ ਬੁੱਕੀ, ਚੱਕ ਕੇ ਉਹ ਉੱਥੇ ਠੋਕਦੇ ਆ। ਉਹ ਲੱਗ ਰਿਹਾ ਮਿਸਤਰੀ। ਇਹ ਚੋਦਣਾ ਲਾ ਰਿਹਾ ਵਿੱਚ।